ਅਸੀਂ ਹਰਵਿੰਦਰਾ ਐਗਰੋ ਇੰਡਸਟਰੀ, ਪਿੰਡ ਕਣਕਵਾਲ ਚਹਿਲਾਂ, ਡਿਸਟ੍ਰਿਕਟ ਮਾਨਸਾ ਤੋਂ ਆਏ ਹਾਂ। ਅਸੀਂ ਮੇਲੇ 'ਤੇ ਜੇ ਹਾਈਡਰਾ ਕ੍ਰੇਨ, ਜੋ ਮਿੰਨੀ ਕ੍ਰੇਨ ਬੋਲਦੇ ਨੇ, ਬਾਕੀ ਫਰੰਟ ਲੋਡਰ ਇਹ ਲੈ ਕੇ ਆਏ ਹਾਂ, ਜੋ ਕਿ ਅੱਜ ਕੱਲ੍ਹ ਕਿਸਾਨ ਨੂੰ ਜਾਂ ਕੰਮ ਦੇ ਵਿੱਚ ਇਸ ਦੀ ਡਿਮਾਂਡ ਹੈ। ਬਾਕੀ ਕੰਪਨੀਆਂ ਦੇ ਵਿੱਚ ਛੋਟੇ ਸੁਪਰ ਸੀਡਰ ਚੱਕਣ ਵਾਸਤੇ, ਰੋਟਾਵੇਟਰ ਚੱਕਣ ਵਾਸਤੇ ਮਿੰਨੀ ਕ੍ਰੇਨ ਦੀ ਕੰਪਨੀ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ। ਬਸ ਇਸ ਦੀ ਡਿਮਾਂਡ ਕਰਕੇ ਅਸੀਂ ਕੰਪਨੀ ਦੇ ਵਿੱਚ ਖੁਦ ਆਪਦੇ ਵਾਸਤੇ ਤਿਆਰ ਕੀਤੀ ਸੀ, ਜੋ ਕਿ ਬਾਹਰੋਂ ਇਸ ਦੀ ਡਿਮਾਂਡ ਆਈ, ਇਸ ਕਰਕੇ ਅਸੀਂ ਤਿਆਰ ਕਰਕੇ ਇੱਥੇ ਮੇਲੇ 'ਤੇ ਲੈ ਕੇ ਆਏ ਹਾਂ।
ਕਿੰਨੀ ਕੁ ਡਿਮਾਂਡ ਹੈਗੀ ਹੈ ਤੇ ਜਿਹੜੀ ਇਹਦੀ ਮਸ਼ੀਨਰੀ ਬਣਾਈ ਸੀ ਤੁਸੀਂ, ਕਦੋਂ ਬਣਾਈ ਸੀਗੀ?
ਇਹ ਬਣਾਈ ਨੂੰ ਹੋ ਗਏ ਜੀ ਸਾਡੇ ਤਕਰੀਬਨ ਚਾਰ ਪੰਜ ਸਾਲ। ਵੈਸੇ ਪਹਿਲੇ ਤਾਂ ਕੰਪਨੀ ਦੇ ਵਿੱਚ ਹੀ ਵਰਤਦੇ ਸੀ। ਉਸ ਤੋਂ ਬਾਅਦ ਜਦੋਂ ਦੇਖਣ ਆਏ ਕੰਪਨੀ ਦੇ ਵਿੱਚ ਕਸਟਮਰ ਆਉਂਦੇ ਰਹਿੰਦੇ ਸੀ, ਉਹ ਬੋਲਦੇ ਕਿ ਸਾਨੂੰ ਵੀ ਤਿਆਰ ਕਰਕੇ ਦਿਓ ਇਸ ਨਾਲ ਦੀ। ਇਹ ਤਿਆਰ ਕਰਕੇ ਦਿੱਤੀ, ਇੱਕ ਦੋ ਕੰਪਨੀਆਂ ਨੇ ਲੈ ਕੇ ਗਈਆਂ, ਇਹਦਾ ਰਿਸਪੌਂਸ ਚੰਗਾ ਮਿਲਿਆ ਅਤੇ ਡਿਮਾਂਡ ਆਈ।
ਪਾਵਰ ਕਿੰਨੀ ਕੁ ਹੈਗੀ ਗੱਡੀ 'ਚ?
ਇਹਦੀ ਸਾਢੇ ਤਿੰਨ ਟਨ ਦੀ ਚੱਕਣ ਦੀ ਕਪੈਸਿਟੀ ਹੈ ਅਤੇ ਪੰਤਾਲੀ ਐਚ ਪੀ ਦਾ ਇਹਨੂੰ ਇੰਜਣ ਲੱਗਿਆ ਹੋਇਆ। ਅਤੇ ਫਾਈਨੈਂਸ ਦੀ ਅਜੇ ਅਵੇਲੇਬਲ ਹੈ ਨਹੀਂ, ਇਹ ਕੈਸ਼ 'ਤੇ ਹੈ।
ਤੇ ਫਾਈਨੈਂਸ ਦੀ ਕੋਈ ਸੁਵਿਧਾ ਹੈਗੀ ਕਿਸਾਨ ਭਰਾਵਾਂ ਵਾਸਤੇ? ਕੈਸ਼ ਤੇ ਰੱਖਿਆ ਜਾਂ ਕੈਸ਼ ਤੇ ਹੀ ਹੈ? ਠੀਕ ਹੈ।
ਇਹਦਾ ਅੱਠ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ, ਜੋ ਕਿ ਕੰਪਨੀ ਸੋਨਾਲੀਕਾ ਪੰਤਾਲੀ ਐਚ ਪੀ ਦਾ ਇੰਜਣ ਲੱਗਿਆ ਹੋਇਆ। ਬਾਕੀ ਸਾਰੇ ਜੋ ਸਭ ਹਰਵਿੰਦਰਾ ਕੰਪਨੀ ਦੀ ਸਾਰੀ ਆਪਦੀ ਇਹਦੀ।
ਕੀ ਮੈਸੇਜ ਦੇਣਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਕਿਸਾਨ ਭਰਾਵਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਆ ਕੇ ਹਰਵਿੰਦਰਾ ਕੰਪਨੀ ਦਾ ਦੇਖਣ, ਸਭ ਕੁਛ ਦੇਖਣ, ਡਿਮਾਂਡ ਉਹਨਾਂ ਦੇ ਜੋ ਕਹਿਣ ਦੇ ਮੁਤਾਬਕ ਤਿਆਰ ਕੀਤਾ ਜਾਂਦਾ ਸਭ ਕੁਛ। ਅਤੇ।